ਸਟਾਕ ਲਾਭਅੰਸ਼ ਤੇ ਸਾਡੇ ਵੀਡੀਓ ਵਿੱਚ ਸਵਾਗਤ ਹੈ। ਕੀ ਤੁਸੀਂ ਲਾਭਅੰਸ਼ ਭੁਗਤਾਨ ਕਰਨ ਵਾਲੇ ਸਟਾਕਾਂ ਵਿੱਚ ਨਿਵੇਸ਼ ਕਰਨ ਵਿੱਚ ਦਿਲਚਸਪੀ ਰੱਖਦੇ ਹੋ, ਪਰ ਤੁਹਾਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਤੁਹਾਨੂੰ ਲਾਭਅੰਸ਼ ਪ੍ਰਾਪਤ ਕਰਨ ਲਈ ਉਹਨਾਂ ਨੂੰ ਕਿੰਨੀ ਦੇਰ ਤੱਕ ਰੱਖਣ ਦੀ ਲੋੜ ਹੈ? ਇਸ ਵੀਡੀਓ ਵਿੱਚ ਅਸੀਂ ਲਾਭਅੰਸ਼ ਭੁਗਤਾਨ ਅਨੁਸੂਚੀ ਸਮੇਤ ਲਾਭਅੰਸ਼ ਭੁਗਤਾਨ ਪ੍ਰਾਪਤ ਕਰਨ ਲਈ ਲੋੜੀਂਦੀ ਹੋਲਡਿੰਗ ਅਵਧੀ ਦੀ ਪੜਚੋਲ ਕਰਾਂਗੇ ਅਤੇ ਕਿਵੇਂ ਲਾਭਅੰਸ਼ ਉਪਜ ਭੁਗਤਾਨਾਂ ਦੇ ਸਮੇਂ ਨੂੰ ਪ੍ਰਭਾਵਿਤ ਕਰਦੀ ਹੈ। ਕਿਸੇ ਸਟਾਕ ਤੋਂ ਲਾਭਅੰਸ਼ ਪ੍ਰਾਪਤ ਕਰਨ ਲਈ ਤੁਹਾਨੂੰ ਸਾਬਕਾ ਲਾਭਅੰਸ਼ ਮਿਤੀ ਤੋਂ ਪਹਿਲਾਂ ਸਟਾਕ ਦਾ ਮਾਲਕ ਹੋਣਾ ਚਾਹੀਦਾ ਹੈ। ਸਾਬਕਾ ਲਾਭਅੰਸ਼ ਦੀ ਮਿਤੀ ਆਮ ਤੌਰ 'ਤੇ ਰਿਕਾਰਡ ਮਿਤੀ ਤੋਂ 2 ਕਾਰੋਬਾਰੀ ਦਿਨ ਪਹਿਲਾਂ ਨਿਰਧਾਰਤ ਕੀਤੀ ਜਾਂਦੀ ਹੈ, ਜਦੋਂ ਕੰਪਨੀ ਇਹ ਨਿਰਧਾਰਤ ਕਰਦੀ ਹੈ ਕਿ ਕਿਹੜੇ ਸ਼ੇਅਰਧਾਰਕ ਲਾਭਅੰਸ਼ ਪ੍ਰਾਪਤ ਕਰ ਸਕਦੇ ਹਨ।
ਇਸ ਲਈ, ਇੱਕ ਲਾਭਅੰਸ਼ ਭੁਗਤਾਨ ਪ੍ਰਾਪਤ ਕਰਨ ਲਈ, ਤੁਹਾਨੂੰ ਸਾਬਕਾ ਲਾਭਅੰਸ਼ ਦੀ ਮਿਤੀ ਤੋਂ ਘੱਟੋ-ਘੱਟ ਇੱਕ ਦਿਨ ਪਹਿਲਾਂ ਸਟਾਕ ਦਾ ਮਾਲਕ ਹੋਣਾ ਚਾਹੀਦਾ ਹੈ।
ਹਾਲਾਂਕਿ, ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਲਾਭਅੰਸ਼ ਲਈ ਅਸਲ ਭੁਗਤਾਨ ਮਿਤੀ ਰਿਕਾਰਡ ਮਿਤੀ ਤੋਂ ਕਈ ਦਿਨ ਜਾਂ ਹਫ਼ਤੇ ਬਾਅਦ ਹੋ ਸਕਦੀ ਹੈ। ਇਸ ਤੋਂ ਇਲਾਵਾ, ਇੱਕ ਸਟਾਕ ਦਾ ਲਾਭਅੰਸ਼ ਉਪਜ ਲਾਭਅੰਸ਼ ਭੁਗਤਾਨ ਦੇ ਸਮੇਂ ਅਤੇ ਬਾਰੰਬਾਰਤਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਉੱਚ ਲਾਭਅੰਸ਼ ਉਪਜ ਵਾਲੇ ਸਟਾਕ ਵਧੇਰੇ ਵਾਰ ਲਾਭਅੰਸ਼ ਦਾ ਭੁਗਤਾਨ ਕਰ ਸਕਦੇ ਹਨ, ਜਦੋਂ ਕਿ ਘੱਟ ਲਾਭਅੰਸ਼ ਉਪਜ ਵਾਲੇ ਸਟਾਕ ਨਿਯਮਤ ਤੌਰ 'ਤੇ ਘੱਟ ਲਾਭਅੰਸ਼ ਦਾ ਭੁਗਤਾਨ ਕਰ ਸਕਦੇ ਹਨ। ਆਮ ਤੌਰ 'ਤੇ, ਲਾਭਅੰਸ਼ ਦਾ ਭੁਗਤਾਨ ਕਰਨ ਵਾਲੀਆਂ ਕੰਪਨੀਆਂ ਦੇ ਲਾਭਾਂ ਨੂੰ ਵੱਧ ਤੋਂ ਵੱਧ ਕਰਨ ਲਈ ਲੰਬੇ ਸਮੇਂ ਲਈ ਸਟਾਕ ਰੱਖਣਾ ਇੱਕ ਚੰਗੀ ਰਣਨੀਤੀ ਹੈ।
ਇੱਕ ਵਿਸਤ੍ਰਿਤ ਮਿਆਦ ਲਈ ਇੱਕ ਸਟਾਕ ਹੋਣ ਨਾਲ ਨਿਯਮਤ ਲਾਭਅੰਸ਼ ਭੁਗਤਾਨਾਂ ਦੁਆਰਾ ਪੈਸਿਵ ਆਮਦਨ ਦੀ ਇੱਕ ਸਥਿਰ ਧਾਰਾ ਕਮਾ ਸਕਦੀ ਹੈ।
ਸਟਾਕ ਲਾਭਅੰਸ਼ਾਂ ਤੇ ਇਸ ਵੀਡੀਓ ਲਈ ਇਹ ਸਭ ਕੁਝ ਹੈ। ਯਾਦ ਰੱਖੋ, ਇੱਕ ਲਾਭਅੰਸ਼ ਭੁਗਤਾਨ ਪ੍ਰਾਪਤ ਕਰਨ ਲਈ ਤੁਹਾਨੂੰ ਸਾਬਕਾ ਲਾਭਅੰਸ਼ ਦੀ ਮਿਤੀ ਤੋਂ ਘੱਟੋ-ਘੱਟ ਇੱਕ ਦਿਨ ਪਹਿਲਾਂ ਸਟਾਕ ਦਾ ਮਾਲਕ ਹੋਣਾ ਚਾਹੀਦਾ ਹੈ। ਸਟਾਕ ਲਾਭਅੰਸ਼ਾਂ ਦੇ ਮਕੈਨਿਕਸ ਨੂੰ ਸਮਝ ਕੇ ਅਤੇ ਲਾਭਅੰਸ਼ ਭੁਗਤਾਨ ਕਰਨ ਵਾਲੇ ਸਟਾਕਾਂ ਨੂੰ ਆਪਣੀ ਨਿਵੇਸ਼ ਰਣਨੀਤੀ ਵਿੱਚ ਸ਼ਾਮਲ ਕਰਕੇ ਤੁਸੀਂ ਪੈਸਿਵ ਆਮਦਨ ਦੀ ਇੱਕ ਸਥਿਰ ਧਾਰਾ ਕਮਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਮਦਦਗਾਰ ਲੱਗਿਆ ਤਾਂ ਕਿਰਪਾ ਕਰਕੇ ਹੋਰ ਜਾਣਕਾਰੀ ਭਰਪੂਰ ਸਮੱਗਰੀ ਲਈ ਸਾਡੇ ਚੈਨਲ ਨੂੰ ਪਸੰਦ ਕਰੋ, ਸਾਂਝਾ ਕਰੋ ਅਤੇ ਸਬਸਕ੍ਰਾਈਬ ਕਰੋ। ਦੇਖਣ ਲਈ ਧੰਨਵਾਦ।